ਗੁਰ ਪ੍ਰਸਾਦੀ ਹੁਕਮ ਪਛਾਣਾ, ਭਗਤ ਰਾਖੈ ਇਕਟ ਕਰ ਆਣਾ। ਨਾਮੇ ਰਾਤਾ ਸਦਾ ਵੈਰਾਗੀ, ਨਾਮ ਰਤਨ ਮਨ ਪਾਵਾ ਹੈ। ਸਭ ਜਗ ਮਹਿ ਵਰਤੈ ਏਕੋ ਸੋਈ, ਭਗਤ ਤੇਰੀ ਸ਼ਰਣਾਈ ਹੈ। ਅਗਮ ਅਗੋਚਰ ਕੀਮਤ ਨਹੀਂ ਪਾਈ, ਜੋ ਤੁਧ ਭਾਵੈ ਤਿਉ ਤੂੰ ਰਾਖੈ, ਗੁਰਮੁਖ ਨਾਮ ਧਿਆਈ ਹੈ। ਸਦਾ ਸਦਾ ਤੇਰੇ ਗੁਣ ਗਾਵਾਂ, ਸੱਚੇ ਸਾਹਿਬ ਤੇਰਾ ਮਨ ਭਾਵਾਂ। ਨਾਨਕ ਸਾਚ ਕਹਿ ਬੇਨਤੀ, ਸਚ ਦੇਵ ਸਚ ਸਮਾਹੇ। ਮਾਰੂ ਮਹਲਾ ਤੀਜਾ। ਸਤਿਗੁਰ ਸੇਵਨ ਸੇ ਵਡਭਾਗੀ, ਅਨਦਿਨ
ਬਾਈ।
ਇੱਕ ਬੇਟੀ ਹੋਈ ਹੈ ਪਦਮਾ, ਸਭ ਤੋਂ ਨੇੜੇ ਨਿਕਲ ਕੇ ਦਰਸ਼ਨ ਕਰ ਦਿਓ, ਕਿਰਪਾ ਕਰੋ ਕਿ ਰੱਬ ਦੇ ਦੀਦਾਰ ਕਰਾ ਦੀ। ਉਹ ਰਹਿਣ ਤਾਂ ਰੱਬ ਕੋਲੇ, ਪਰ ਜਿੰਨਾ ਚਿਰ ਬੁੱਲ੍ਹਿਆ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਦਾ ਨਹੀਂ ਅੱਖ ਨਹੀਂ। ਅੱਖਾਂ ਬਣਾਉਣੀਆਂ ਪੈਣੀਆਂ ਨੇ ਗੁਰੂ ਨਾਲ ਜੁੜ ਕਰਕੇ। ਤੇ ਪਦਮਾਵਤੀ ਨੂੰ ਕਹਿਣ ਲੱਗੇ, ਕੋਈ ਨਾ ਭਾਈ, ਲੈ ਪੁੱਤਰੀ ਫਿਰ ਆਹ ਲੈ ਜਾਪ ਕਰ। ਉਹ ਲੱਗੀ ਜਾਪ ਕਰ। ਕਹਿੰਦੇ ਸੀ ਜਾਣ। ਉਹਨੇ ਆ ਕੇ ਬੇਨਤੀ ਕੀਤੀ, ਮੇਰੇ ਮਹਾਰਾਜ ਜੀ, ਤੁਸੀਂ ਤਾਂ ਕਹਿੰਦੇ ਤੇ ਇਹ ਪੜ੍ਹਨ ਦੇ ਨਾਲ ਮੈਨੂੰ ਰੱਬ ਦੀ ਪ੍ਰਾਪਤੀ ਹੋ ਜਾਣੀ, ਹੁਣ ਮਿਲਣਾ ਤਾਂ ਮੈਂ ਰੱਬ ਨੂੰ ਸੀ ਤੇ ਪਰ ਦਰਸ਼ਨ ਤੁਹਾਡੇ ਹੋਈ ਜਾਂਦੇ। ਕਹਿੰਦੇ ਰੱਬ ਨੇ ਮਿਲਣਾ ਆਏ ਨਹੀਂ ਪ੍ਰਾਪਤੀ ਹੋਣ ਜਾਂਦੀ। ਚਤੁਰਾਈ ਮੈਂ ਚਤੁਰਭੁਜ ਪਾਈਐ, ਇਹ ਗੱਲਾਂ ਨਾਲ ਨਹੀਂ ਪਾਤੀਆਂ। ਜੀਵਨ ਦੇ ਅੰਦਰ ਜਦੋਂ ਬਾਣੀ ਪੜ੍ਹਾਂਗੇ, ਫਿਰ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਉੱਤੇ ਬਖਸ਼ਿਸ਼ ਹੋ ਜਾਣੀ। ਫਿਰ ਲੰਗਰ ਤਿਆਰ ਹੋ ਗਿਆ ਤੇ ਦੂਜਾ ਨੇ ਛਕ ਲਿਆ। ਮੇਰੇ ਬਾਰੀ ਬਾਅਦ ਚ ਆਉਣੀ ਹੈ, ਕਿਉਂਕਿ ਜਿਵੇਂ ਪੰਡਤ ਨੇ ਦੱਸ ਦਿੱਤਾ ਨਾ,
ਦੁਬਾਰੇ ਬਣਾ, ਉਧਰੋਂ ਉਧਰੋਂ ਬਣਾਈ।
ਉਹ ਮੇਰਾ ਗੁਰੂ ਪੰਡਤ ਰਾਹ ਪਾ ਦਿੱਤਾ। ਬਾਪੂ ਕਿਰਪਾ ਕਰੀ ਕਿਤੇ ਸਾਡੇ ਵਿੱਚ ਸ਼ਾਂਤ ਨਾ ਆਵੇ, ਇਹਨੇ ਸਾਡੇ ਵਿੱਚ ਬੜਾ ਜਿਸ ਗਿਆਨ ਨੇ ਸਾਨੂੰ ਅੰਧ ਵਿਸ਼ਵਾਸਾਂ ਵਿੱਚ ਝੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰਬਤ ਭਾਗੀ ਪਾਇਆ। ਉਹ ਬਾਣੀ ਹੈ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੂੰ ਡਾਕਟਰਾਂ ਕੋਲ ਤੁਰਿਆ ਫਿਰਦਾ, ਪਾਤਸ਼ਾਹ ਜੀ ਕਹਿੰਦੇ ਡਾਕਟਰ ਕੋਲ ਆਉਂਦਾ ਸੀਗਾ ਤੁਸੀਂ ਸਤਿਕਾਰ ਵੀ ਕਰਿਆ ਕਰੋ, ਮਾਨ ਵੀ ਕਰਿਆ ਕਰੋ ਕਿ ਸਾਡੇ ਸੱਚੇ ਪਾਤਸ਼ਾਹ ਆਗਿਆ ਭਈ ਅਕਾਲ ਕੀ ਤਭੀ ਚਲਾਏ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੰਨੀ ਇੱਜ਼ਤ ਕਰਦੇ ਸਤਿਕਾਰ ਸਾਡੇ ਹਿਰਦੇ ਵਿੱਚ ਸਾਡੇ ਗੁਰੂ ਦਾ ਹੋਣਾ ਚਾਹੀਦਾ ਕਿ ਕੰਮ ਸੁੱਟਦੇ ਨੇ ਸੁੱਟ ਜਾਣ, ਪਰ ਜੇ ਗੁਰੂ ਇੱਕ ਵਾਰੀ ਨਜ਼ਰ ਪੁੱਠੀ ਕਰ ਨਾ, ਫੇਰ ਨਹੀਂ ਸੁਣਨਾ। ਰੌਲ ਵਿਚਾਰ ਭਗਤ ਧੰਨਾ ਜੀ ਬੜੀ ਮਿਹਨਤ ਕਰਦੇ ਕਰਦੇ, ਰੱਬਾ ਹੁਣ ਤਾਂ ਅੱਜ ਕਿਰਪਾ ਕਰ, ਬਖਸ਼ਿਸ਼ ਕਰ। ਮੈਂ ਸੁਣਿਆ ਤੂੰ ਇੰਨੇ ਹਾੜੇ ਨਹੀਂ ਕਢਾਉਂਦਾ ਕਿਤੇ। ਠੀਕ ਆ, ਪੰਡਤ ਦੀ ਜ਼ਿਆਦਾ ਸੇਵਾ ਕਰਦਾ ਹੁੰਦੀ, ਮੈਂ ਕਿਰਤੀ ਆ, ਸੱਚੀ ਸੁੱਚੀ ਕਿਰਤ ਨੂੰ ਪਾਤਸ਼ਾਹ ਭਾਗ ਵੀ ਲਾਉਂਦੀ। ਕੋਧਰੇ ਦਾ ਪ੍ਰਸ਼ਾਦਾ ਬਣੀ ਹੈ, ਮੱਖਣ ਨਾਲ ਰੱਖਿਆ, ਲੱਸੀ ਰੱਖੀ ਹੈ, ਕੱਸੀ ਰੱਖੀ ਹੈ।
ਨੇ ਓਟਿਆਂ ਦੇ ਓਟ ਸਤਿਗੁਰੂ ਨੇ ਆਸਰਿਆਂ ਦੇ ਆਸਰੇ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪਣੇ ਪੰਥ ਦੇ ਸਦਾ ਸਹਾਈ ਮਦਦਗਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਗੁਰਦੁਆਰਿਆਂ, ਗੁਰਧਰਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪ ਆਪਣੇ ਪਿਆਰੇ ਖਾਲਸਾ ਪੰਥ ਨੂੰ ਬਖਸ਼ਿਓ ਜੀ ਮਹਾਰਾਜ। ਖਾਲਸੇ ਪੰਥ ਦੀਆਂ ਚੜ੍ਹਦੀਆਂ ਕਲਾ ਰੱਖਣੀਆਂ ਗਰੀਬਨ ਬਾਜੀਓ, ਆਪ ਜੀਆਂ ਦੀ ਬਾਣੀ ਦਾ ਫੁਰਮਾਨ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੋਹਿਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਬੋਲੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰੂ ਨਦਰ ਕਰੇ, ਨਿਯਮ ਪਵਿੱਤਰ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ। ਮਹਾਂਵਾਕਾਂ ਅਨੁਸਾਰ ਗਰੀਬਨ ਬਾਜੀਓ ਆਪ ਜੀਆਂ ਦਾ ਕੋਟਨ ਕੋਟ ਧੰਨਵਾਦ, ਸ਼ੁਕਰਾਨਾ ਹੈ ਗਰੀਬਨ ਬਾਜੀਓ ਆਪ ਜੀਆਂ ਦੇ ਨਗਰ ਭੂਰਿਆਂ ਦੀ ਸੰਗਤ ਵੱਲੋਂ ਸੱਚੇ ਪਾਤਸ਼ਾਹ ਜੀਓ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਆਪ ਜੀਆਂ ਦੇ ਸਾਜੇ ਨਿਵਾਜੇ ਸ਼੍ਰੋਮਣੀ ਭਗਤ ਭਗਤ ਧੰਨਾ ਜੀਆਂ ਦੀਆਂ ਮਿੱਠੀਆਂ ਯਾਦਾਂ ਨੂੰ ਅਤੇ ਨਗਰ ਭੂਰਿਆਂ ਦੇ ਸਰਬੱਤ ਦੇ ਭਲੇ ਵਾਸਤੇ ਸੱਚੇ ਪਾਤਸ਼ਾਹ ਜੀਓ ਪਸ਼ੂ ਬਾੜੀ ਖੇਤੀਬਾੜੀ ਵਾਸਤੇ ਚੜ੍ਹਦੀ ਕਲਾ ਵਾਸਤੇ ਗਰੀਬਨ ਬਾਜੀਓ ਆਪ ਜੀਆਂ ਦੇ ਓਟ ਆਸਰੇ ਲੈ ਕੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀਆਂ ਦੇ ਇੱਕ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਪ੍ਰਕਾਸ਼ ਕਰਵਾਏ ਗਏ ਸਨ। ਸੱਚੇ ਪਾਤਸ਼ਾਹ ਜੀਓ ਆਪ ਜੀਆਂ ਦੀ ਅਪਾਰ ਕਿਰਪਾ ਹੋਈ। ਬਾਣੀ ਇੱਕ ਓੰਕਾਰ ਤੋਂ ਲੈ ਕੇ ਮੱਧ ਤੋਂ ਅੰਤ ਸੰਪੂਰਨ 18 10 20 ਤੱਕ ਨਾਲ ਜਪਜੀ ਸਾਹਿਬ ਦੇ ਜਾਪ ਕਰਕੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਉਪਰੰਤ ਆਪ ਜੀਆਂ ਦੇ ਸਾਜੇ ਨਿਵਾਜੇ ਜਥੇ ਵੱਲੋਂ ਸੱਚੇ ਪਾਤਸ਼ਾਹ ਜੀਓ ਰੱਬੀ ਕੀਰਤਨ ਹੋਏ ਨੇ। ਗਰੀਬਨ ਬਾਜੀਓ ਗੁਰ ਗ੍ਰੰਥੀ ਸਿੰਘਾਂ ਤੋਂ, ਬਾਣੀ ਪੜ੍ਹਦਿਆਂ ਤੋਂ, ਆਪ ਜੀਆਂ ਦੇ ਜਥੇ ਤੋਂ, ਦਰ ਦੀਆਂ ਹਾਜ਼ਰੀਆਂ ਭਰਦਿਆਂ ਤੋਂ, ਕੀਰਤਨ ਬਖਿਆਨ ਕਥਾ ਵਿਚਾਰਾਂ ਕਰਦਿਆਂ ਤੋਂ, ਸੰਗਤਾਂ ਤੋਂ, ਪਰਸੋਂ ਰੋਜ਼ ਤੋਂ ਹੀ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਤੋਂ, ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾਵਾਂ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਹੀ ਭੁੱਲਾਂ ਹੋ ਗਈਆਂ ਹੋਣਗੀਆਂ। ਸੱਚੇ ਪਾਤਸ਼ਾਹ ਆਪ ਬਖਸ਼ਣ ਯੋਗੋਂ।
ਬਖਸ਼ ਲੈਣਾ। ਅੱਗੇ ਤੋਂ ਸੁੱਧ ਸਪਸ਼ਟ ਬਾਣੀ ਵਿਚਾਰਨ ਦਾ, ਸੁੱਧ ਦੀਆਂ ਸੇਵਾਵਾਂ ਕਰਨ ਦੇ, ਕਥਾ ਵਿਚਾਰਾਂ ਕਰਨ ਦੇ ਬਲ ਤੇ ਉਦਮ ਉਪਰਾਲੇ ਬਖਸ਼ਿਸ਼ ਕਰਨੇ। ਪੜ੍ਹੀ ਸੁਣੀ ਬਾਣੀ ਸੋਧ ਕੇ ਸੱਚਖੰਡ ਵਿੱਚ ਪ੍ਰਵਾਨ ਕਰ ਲੈਣੀ। ਪੜ੍ਹੀ ਸੁਣੀ ਬਾਣੀ ਦਾ ਮਹੱਤਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਵਣਾ ਕਰਨਾ। ਸੱਚੇ ਪਾਤਸ਼ਾਹ ਜੀਓ ਕਿਰਪਾ ਕਰਨੀ। ਸਮੁੱਚੀਆਂ ਨਗਰ ਸੰਗਤ ਭੂਰਿਆਂ ਦੀਆਂ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਨੂੰ ਚੜ੍ਹਦੀ ਕਲਾ ਦੀ ਦਾਤ, ਨਾਮ ਸਿਮਰਨ ਦੀਆਂ ਦਾਤਾਂ ਗੁਰਸਿੱਖੀ ਜੀਵਨ ਆਪ ਜੀਆਂ ਨੇ ਸੰਗਤਾਂ ਨੂੰ ਬਖਸ਼ਿਸ਼ ਕਰਨਾ। ਗਰੀਬ ਨਵਾਜ ਸਮੁੱਚੇ ਨਗਰ ਦੇ ਵਿੱਚ ਪਿਆਰ, ਅਖਵਾਕ, ਏਕਾ ਮੁਹੱਬਤ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜ ਲੈਣਾ। ਗਰੀਬ ਨਵਾਜ ਜੀਓ ਰਹਿੰਦੇ ਕਾਰਜ ਸਭਨਾਂ ਦੇ ਰਾਸ ਕਰਨੇ। ਸੱਚੇ ਪਾਤਸ਼ਾਹ ਜੀਓ ਭੋਗ ਦੇ ਸਮਿਆਂ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ, ਪਰਿਵਾਰਾਂ ਵੱਲੋਂ ਆਪ ਜੀਆਂ ਦੇ ਤਨ ਤੇ ਸੋਹਣੇ ਸੁੰਦਰ ਪਹਿਸਾਕੇ ਪਹਿਨਾਏ ਗਏ ਨੇ। ਆਪ ਜੀਆਂ ਨੇ ਅੰਗੀਕਾਰ ਕਰ ਲੈਣੇ। ਲੋੜ ਪੈਣ ਤੇ ਸੇਵਕਾਂ ਦੇ, ਪਰਿਵਾਰਾਂ ਦੇ, ਸੰਗਤਾਂ ਦੇ ਲੋਕ ਅਤੇ ਪਰਲੋਕ ਦੇ ਵਿੱਚ ਪੜਦੇ ਗੱਜ ਲੈਣੇ। ਸੱਚੇ ਪਾਤਸ਼ਾਹ ਜੀਓ ਸੰਗਤਾਂ ਵੱਲੋਂ ਹੀ ਰਲ ਮਿਲ ਕੇ ਆਪ ਜੀਆਂ ਦੀਆਂ ਦਸਾਂ ਨੋਹਾਂ ਦੀਆਂ ਕਿਰਤ ਕਮਾਈਆਂ ਨੂੰ ਸਫਲਾ ਕਰਦਿਆਂ ਹੋਇਆਂ ਆਪ ਜੀਆਂ ਦੀ ਹਜ਼ੂਰੀ ਵਿੱਚ ਤਿਹਾਬਲ ਕੜਾਹ ਪ੍ਰਸ਼ਾਦ ਦੀਆਂ ਪਵਿੱਤਰ ਦੇਗਾਂ ਸਜ ਕੇ ਹਾਜ਼ਰ ਹੋਈਆਂ ਨੇ। ਆਪ ਜੀਆਂ ਨੇ ਭੋਗ ਲਵਾਉਣਾ, ਭੋਗ ਲਵਾ ਕੇ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਜੋ ਵੀ ਜੀਵ ਸਕੈ ਸੋ ਆਪ ਜੀਆਂ ਦਾ ਹੀ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ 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 ਜਪੈ। ਸੱਚੇ ਪਾਤਸ਼ਾਹ ਜੀਓ ਆਪ ਜੀਆਂ ਦੇ ਸੇਵਕ ਪਰਿਵਾਰਾਂ ਵੱਲੋਂ ਆਪ ਜੀਆਂ ਦੇ ਦਰ ਤੇ ਅਰਦਾਸਾਂ ਬੇਨਤੀਆਂ ਜੋਜਰੀਆਂ ਨੇ। ਪਹਿਲੀ ਅਰਦਾਸ ਬੇਨਤੀ ਸਰਦਾਰ ਸਤਰੂਜੀਤ ਸਿੰਘ, ਉਹਨਾਂ ਦੇ ਸਮੁੱਚੇ ਹੀ ਪਰਿਵਾਰ ਵੱਲੋਂ ਉਹਨਾਂ ਦੇ ਪੜਪੋਤਰੇ ਕਾਕਾ ਅਰਜਨ ਵੀਰ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਸੱਚੇ ਪਾਤਸ਼ਾਹ ਜੀ ਉਹ ਪਰਿਵਾਰ ਨੇ ਆਪ ਜੀਆਂ ਦਾ ਸ਼ੁਕਰਾਨਾ ਕੀਤਾ। ਗਰੀਬ ਨਵਾਜ ਆਪ ਜੀਆਂ ਦੇ ਦਰ ਤੇ ਸੇਵਾਵਾਂ ਕੀਤੀਆਂ ਨੇ। ਸੱਚੇ ਪਾਤਸ਼ਾਹ ਜੀ ਉਹ ਕੀਤੀਆਂ ਸੇਵਾਵਾਂ ਆਪ ਜੀਆਂ ਨੇ ਥਾਂ ਪਾਉਣੀਆਂ। ਕਾਕਾ ਅਰਜਨ ਵੀਰ ਸਿੰਘ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ ਆਪ ਜੀਆਂ ਨੇ। ਆਉਣ ਵਾਲੇ ਜੀਵਨ ਦੇ ਵਿੱਚ ਸਫਲਤਾਵਾਂ ਬਖਸ਼ਿਸ਼ ਕਰਨੀਆਂ, ਉੱਚ ਪਦਵੀਆਂ ਤੇ ਆਪ ਜੀਆਂ ਨੇ ਬਿਰਾਜਮਾਨ ਰੱਖਣਾ, ਸਮੁੱਚੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਦੂਸਰੀ ਅਰਦਾਸ ਬੇਨਤੀ ਜਸਵਿੰਦਰ ਸਿੰਘ ਪੁੱਤਰ ਨਛੱਤਰ ਸਿੰਘ, ਸਰਦਾਰ ਜਸਵਿੰਦਰ ਸਿੰਘ ਦੀ ਸਿਹਤ ਕਾਮਯਾਬੀ ਵਾਸਤੇ ਸੱਚੇ ਪਾਤਸ਼ਾਹ ਜੀ ਆਪ ਜੀਆਂ ਨੇ ਕਿਰਪਾ ਕਰਨੀ। ਭਾਈ ਜਸਵਿੰਦਰ ਸਿੰਘ ਜੀਆਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ, ਸਮੁੱਚੇ ਹੀ ਪਰਿਵਾਰਾਂ ਨੂੰ ਨਾਮ ਸਿਮਰਨ ਦੀਆਂ ਦਾਤਾਂ ਗੁਰਸਿੱਖੀ ਜੀਵਨ ਆਪ ਜੀਆਂ ਨੇ ਬਖਸ਼ਿਸ਼ ਕਰਨਾ, ਕਾਰੋਬਾਰਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਾ। ਸੱਚੇ ਪਾਤਸ਼ਾਹ ਜੀਓ ਸੰਗਤਾਂ ਵੱਲੋਂ ਭੋਗ ਦੇ ਸਮਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀਆਂ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਲਵਾਈਆਂ ਗਈਆਂ ਨੇ। ਸਭਨਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ।
ਚੱਲਿਆ ਹੋਇਆ ਸੰਗਤ ਦਾ ਕਦਮ ਕਦਮ ਲੇਖੇ ਦੇ ਵਿੱਚ ਲਾਉਣਾ। ਪਰਸੋਂ ਰੋਜ਼ ਤੋਂ ਹੀ ਲੈ ਕੇ ਨਗਰ ਸੰਗਤ ਦੀਆਂ ਪੂਰਿਆਂ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਆਪ ਜੀ ਦੇ ਦਰਬਾਰ ਦੀਆਂ ਸੇਵਾਵਾਂ ਕੀਤੀਆਂ ਗਈਆਂ, ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ ਗਈਆਂ। ਕੀਤੀਆਂ ਸੇਵਾਵਾਂ ਆਪ ਜੀਆਂ ਨੇ ਥਾਂ ਪਾਉਣੀਆਂ। ਸੱਚੇ ਪਾਤਸ਼ਾਹ ਜੀਓ, ਸਭਨਾਂ ਦੀਆਂ ਆਸਾ ਭਾਵਨਾਵਾਂ ਗੁਰਮਰਜ਼ਾਦਾ ਅਨੁਸਾਰ ਪੂਰੀਆਂ ਕਰਨੀਆਂ। ਗਰੀਬ ਨਵਾਜ ਨਗਰ ਦੇ ਵਿੱਚ ਪਿਆਰ ਅਥਵਾਕ ਏਕਾ ਮੁਹੱਬਤ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜ ਲੈਣਾ, ਨਗਰ ਨੂੰ ਮਾੜੀਆਂ ਆਫਤਾਂ ਤੋਂ ਬਚਾ ਕੇ ਰੱਖਣਾ। ਸੱਚੇ ਪਾਤਸ਼ਾਹ ਮਿਹਰ ਰੂਪੀ ਹੱਥ ਰੱਖਣਾ, ਦੇਸਾਂ ਵਿਦੇਸਾਂ ਦੇ ਵਿੱਚ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਬੰਦੀ ਸਿੰਘਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ ਕੇ ਆਪ ਜੀਆਂ ਨੇ ਨਿਵਾਜ ਲੈਣਾ। ਕਰੋ ਕਿਰਪਾ ਆਪ ਜੀਆਂ ਦੇ ਪਵਿੱਤਰ ਇਲਾਹੀ ਦਰਗਾਹੀ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰਨਾ, ਕੀਤੇ ਹੁਕਮਾਂ ਤੇ ਚੱਲਣ ਦੀ ਸਮਰੱਥਿਆ ਬਖਸ਼ਿਸ਼ ਕਰਨੀ, ਰਹਿੰਦੇ ਕਾਰਜ ਸਭਨਾਂ ਦੇ ਰਾਸ ਕਰਨੇ। ਸੱਚੇ ਪਾਤਸ਼ਾਹ ਜੀਓ, ਨਗਰ ਖੇੜੇ ਸੁੱਖ ਵਰਤਾਉਣੀ। ਅੱਗੇ ਤੋਂ ਇਸੇ ਤਰ੍ਹਾਂ ਹੀ ਆਪ ਜੀਆਂ ਨੇ ਆਪ ਜੀਆਂ ਦੇ ਭਗਤਾਂ ਦੇ ਯਾਦ ਦਿਹਾੜੇ ਮਨਾਉਣ ਦੇ ਅਤੇ ਸਰਬੱਤ ਸੰਗਤ ਦੇ ਭਲੇ ਦੇ ਦਿਹਾੜੇ ਮਨਾਉਣ ਵਾਸਤੇ ਆਪ ਜੀਆਂ ਨੇ ਰਹਿਮਤਾਂ ਬਰਸਾਉਣੀਆਂ, ਬਿਰਧ ਬਾਣੇ ਦੀ ਲਾਜ ਰੱਖਣੀ। ਸੇਈ ਪਿਆਰੇ ਵੇਰ
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆ ਗਿਆ ਭਈ ਅਕਾਲ
ਕੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ
ਪ੍ਰਗਟ ਗੁਰਾਂ ਦੀ ਜੋ ਪ੍ਰਭ ਕੋ ਮਿਲ ਬੁਝੈ, ਖੋਜ ਸ਼ਬਦ ਮੈਂ ਦੇ।
ਦੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਖੁਆਰ ਹੋਏ ਸਭ ਮਿਲੇਂਗੇ, ਬਚੇ ਸਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਉਤਰੇ ਪਾਰ। ਜੋ ਸਰਦਾ ਕਰ ਸੇਵਦੇ, ਗੁਰ ਪਾਰ ਉਤਾਰਨਹਾਰ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋਹੈ ਸੀਸ। ਜੋ ਹਮਰੀ ਰੱਖਿਆ ਕਰੇ, ਗੁਰ ਕਲਗੀਧਰ ਜਗਦੀਸ਼। ਸੋ ਹਮਰੀ ਰੱਖਿਆ ਕਰੇ, ਗੁਰ ਕਲਗੀਧਰ ਜਗਦੀਸ਼।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦਾਦਾ ਜੀ।
ਪਰ ਜੇ ਜੱਗ ਦੀ ਪ੍ਰੀਤ ਕਰਾਂਗੇ ਨਾ, ਉਹ ਵਿਛੋੜਾ ਹੋ ਜਾਣਾ, ਜੇ ਕਹਿੰਦੇ ਸਾਡੇ ਨਾਲ ਧੋਖਾ ਹੋ ਗਿਆ। ਪਾਤਸ਼ਾਹ ਜੀ ਕਹਿੰਦੇ, ਕਿਸ ਨਾਲ ਕੀਤਾ ਦੋਸਤੀ, ਸਭ ਜੱਗ ਚੱਲਣਹਾਰ। ਦੁਨੀਆ ਤਾਂ ਵਿਸਣਹਾਰ ਹੈ, ਪਰ ਇਹ ਨਹੀਂ ਕਦੇ ਸਮਾਪਤ।
ਠੀਕ ਹੈ ਬਾਬਾ ਜੀ। ਹਾਂਜੀ ਹਾਂ।